ਰਹੀਆਂ ਨੇ। ਬਾਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ, ਪੁਲਿਸ ਨੇ ਬੈਰੀਕੇਡ ਕਰਕੇ ਇੱਕ ਵਾਰ ਰੋਕਣ ਦੀ ਕੋਸ਼ਿਸ਼ ਤਾਂ ਜ਼ਰੂਰ ਕੀਤੀ, ਪਰ ਪੁਲਿਸ ਕਾਮਯਾਬ ਨਹੀਂ ਹੋਈ ਤੇ ਪੁਲਿਸ ਦੇ ਬੈਰੀਕੇਡ ਨੂੰ ਤੋੜ ਕੇ ਕਿਸਾਨ ਰੇਲਵੇ ਟਰੈਕ ਵਾਲੇ ਪਾਸੇ ਵੱਧ ਗਏ ਤੇ ਜਾ ਕੇ ਰੇਲਵੇ ਟਰੈਕ ਦੇ ਉੱਤੇ ਬੈਠ ਗਏ ਨੇ। ਇਸ ਦਾ ਸਿੱਧਾ ਮਤਲਬ ਹੈ ਕਿ ਜਿਹੜੀਆਂ Ambala ਤੋਂ ਟ੍ਰੇਨਾਂ ਆ ਰਹੀਆਂ ਸਨ ਪੰਜਾਬ ਵਾਲੇ ਪਾਸੇ ਰੁਕ ਗਈਆਂ, ਜਿਹੜੀਆਂ ਰਾਜਪੁਰਾ Ludhiana ਤੋਂ ਦਿੱਲੀ ਵਾਲੇ ਪਾਸੇ ਟ੍ਰੇਨਸ ਜਾ ਰਹੀਆਂ ਸੀ ਉਹ ਫਿਲਹਾਲ ਰੁਕ ਜਾਣਗੀਆਂ। ਤਾਂ ਘੱਟੋ ਘੱਟ ਰਾਜਪੁਰਾ ਦੇ ਵਿੱਚ ਆ ਕੇ ਤਾਂ ਉਹਨਾਂ ਨੂੰ ਰੋਕਣਾ ਹੀ ਪਏਗਾ। ਹੋ ਸਕਦਾ ਕਿ ਜਿਹੜੀ ਜਲੰਧਰ ਤੋਂ Ludhiana ਤੋਂ ਟ੍ਰੇਨ ਨਿਕਲੀ ਹੋਵੇ ਉਸ ਨੂੰ ਅੱਗੇ ਵਧਣ ਦਿੱਤਾ ਜਾਵੇ ਤੇ ਫਿਰ ਰੋਕ ਦਿੱਤਾ ਜਾਂਦਾ ਹੈ। ਬਿਲਕੁਲ ਨੇੜੇ ਜਾ ਕੇ ਬਹੁਤ ਸਾਰੀਆਂ ਟ੍ਰੇਨਾਂ ਨੂੰ ਰੱਦ ਕਰਨਾ ਪੈ ਜਾਂਦਾ ਹੈ ਰੇਲਵੇ ਨੂੰ, ਤੇ ਉਹੀ ਕੁਝ ਹੁੰਦਾ ਹੋਇਆ ਨਜ਼ਰ ਆ ਸਕਦਾ। ਔਰ ਇਹ ਕੋਈ ਇਹ ਨਹੀਂ ਹੈ ਕਿ ਇੱਕ ਦੋ ਘੰਟੇ ਦਾ ਧਰਨਾ ਪ੍ਰਦਰਸ਼ਨ ਹੈ ਕਿਸਾਨਾਂ ਦੇ ਵੱਲੋਂ ਜੋ ਕੀਤਾ ਜਾ ਰਿਹਾ ਹੈ, ਬਲਕਿ ਇਹ ਧਰਨਾ ਪ੍ਰਦਰਸ਼ਨ ਜੋ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਉਸ ਦੇ ਮੁਤਾਬਿਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਪੱਕੇ ਤੌਰ ਦੇ ਉੱਤੇ। ਦਰਅਸਲ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇਰਾਂ ਫਰਵਰੀ ਤੋਂ। ਆਪਾਂ ਸਾਰੇ ਜਾਣਦੇ ਹਾਂ ਸ਼ੰਭੂ ਤੇ Khanauri ਬਾਰਡਰ, ਇਸ ਕਰਕੇ ਜਿਹੜੀਆਂ ਰੋਡਸ ਨੇ ਉਹ ਬਲੌਕ ਨੇ। ਹੁਣ ਕਿਸੇ ਨੇ ਦਿੱਲੀ ਜਾਣਾ ਹੋਵੇ ਬਾਈ ਰੋਡ ਤਾਂ ਫਿਰ ਲੁਧਿਆਣੇ ਤੋਂ ਨਿਕਲੋ, ਪਹਿਲਾਂ ਚੰਡੀਗੜ੍ਹ ਆਓ ਜਾਂ ਫਿਰ ਜ਼ੀਰਕਪੁਰ ਹੁੰਦੇ ਹੋਏ ਤੁਸੀਂ ਡੇਰਾਬੱਸੀ Ambala ਹੋ ਕੇ ਦਿੱਲੀ ਜਾ ਸਕਦੇ ਹੋ। ਤਾਂ ਸਿੱਧਾ ਜਾਣਾ ਮੁਸ਼ਕਿਲ ਹੈ ਕਿਉਂਕਿ ਉੱਥੇ ਬਿਲਕੁਲ ਰੋਡ ਬਲੌਕ ਕੀਤੀ ਹੋਈ ਹੈ ਜਦੋਂ ਆਪਾਂ ਸ਼ੰਭੂ ਵਾਲੇ ਪਾਸੇ ਤੋਂ, ਸ਼ੰਭੂ ਟੋਲ ਤੋਂ ਹੋ ਕੇ ਜਾਂਦੇ ਹਾਂ। ਤੇ ਹੁਣ ਜਿਹੜੇ ਰੇਲਵੇ ਟਰੈਕ ਨੂੰ ਵੀ ਜਾਮ ਕਰ ਦਿੱਤਾ ਗਿਆ, ਇਸ ਦਾ ਸਿੱਧਾ ਅਸਰ ਕਿਹੜੀਆਂ ਚੀਜ਼ਾਂ ਦੇ ਉੱਤੇ ਪੈ ਸਕਦਾ ਹੈ? ਇਸ ਦਾ ਅਸਰ ਇੰਡਸਟਰੀ ਦੇ ਉੱਤੇ ਪੈ ਸਕਦਾ ਹੈ ਜਿਨ੍ਹਾਂ ਦਾ ਕੱਚਾ ਮਾਲ ਪੰਜਾਬ ਦੇ ਵਿੱਚ ਆਉਂਦਾ ਹੈ, ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪੰਜਾਬ ਦੇ ਵਿੱਚ ਪੰਜਾਬ ਦੀਆਂ ਫੈਕਟਰੀਆਂ ਤੱਕ ਪਹੁੰਚਦਾ ਹੈ, ਔਰ ਤਿਆਰ ਮਾਲ ਜਿਹੜਾ ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚ ਤਿਆਰ ਹੋ ਕੇ ਦੇਸ਼ ਦੇ ਵੱਖ-ਵੱਖ ਕੋਨਿਆਂ ਤੱਕ ਪਹੁੰਚਦਾ ਹੈ। ਜਿਵੇਂ ਸਪੋਰਟਸ ਗੁੱਡ, ਜਿਹੜੀਆਂ ਖੇਡਾਂ ਦਾ ਸਮਾਨ ਹੈ ਜਲੰਧਰ 'ਚ ਬਹੁਤ ਬਣਦਾ ਹੈ, ਹੌਜ਼ਰੀ ਦਾ ਸਮਾਨ ਜਿਹੜਾ Ludhiana 'ਚ ਬਹੁਤ ਬਣਦਾ ਹੈ, ਔਰ ਉਸ ਤੋਂ ਬਾਅਦ ਮੈਂ ਮੰਡੀ ਗੋਬਿੰਦਗੜ੍ਹ ਦਾ ਜ਼ਿਕਰ ਕਰਾਂ ਤਾਂ ਉੱਥੇ ਜਿਹੜਾ ਲੋਹੇ ਦੀ ਮੰਡੀ, ਲੋਹਾ ਨਗਰੀ ਵੀ ਉਸ ਨੂੰ ਕਿਹਾ ਜਾਂਦਾ ਹੈ, ਤਾਂ ਉਸ ਦੇ ਉੱਤੇ ਅਸਰ ਨਜ਼ਰ ਆਏਗਾ। ਕੋਲੇ ਦੀ ਸਪਲਾਈ ਦੇ ਉੱਤੇ ਅਸਰ ਨਜ਼ਰ ਆ ਸਕਦਾ ਹੈ। ਆਵਾਜਾਈ ਦੇ, ਟ੍ਰੇਨਾਂ ਦੀ ਆਵਾਜਾਈ ਤੇ ਅਸਰ ਲਾਜ਼ਮੀ ਤੌਰ ਤੇ ਪੈ ਸਕਦਾ ਹੈ ਕਿਉਂਕਿ ਮੁਸਾਫਰਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ। ਸਾਡੇ ਨਾਲ ਇਸ ਸਮੇਂ ਫੋਨ ਲਾਈਨ ਦੇ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਜੁੜ ਰਹੇ ਨੇ। ਡੱਲੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਦੱਸੋ, ਇਹ ਧਰਨਾ ਪ੍ਰਦਰਸ਼ਨ ਨੂੰ ਲੈ ਕੇ ਕੀ ਕੁਝ ਰਣਨੀਤੀ ਉਲੀਕੀ ਹੈ, ਕੀ ਕੁਝ ਪੂਰਾ ਪ੍ਰੋਗਰਾਮ ਉਲੀਕਿਆ ਹੈ ਡੱਲੇਵਾਲ ਜੀ ਤੁਸੀਂ?
ਮਿਹਰਬਾਨੀ ਜੀ। ਦੇਖੋ, ਪ੍ਰੋਗਰਾਮ ਜਿਹੜੇ ਹੁੰਦੇ ਆ ਨਾ ਜੀ, ਪ੍ਰੋਗਰਾਮ ਉਲੀਕਣ ਵਾਲਾ ਕੋਈ ਨਹੀਂ ਹੁੰਦਾ। ਸਾਡਾ ਤਾਂ ਪੀਸਫੁਲੀ ਪ੍ਰੋਗਰਾਮ ਜਿਹੜਾ ਕੇਂਦਰ ਨੇ ਜਿਹੜੇ ਸਾਡੇ ਨਾਲ ਕਮਿਟਮੈਂਟ ਕੀਤੀਆਂ ਸੀ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਅਸੀਂ ਸੜਕਾਂ ਤੇ ਬੈਠੇ ਹਾਂ, ਔਰ ਉਹ ਵੀ ਸਰਕਾਰ ਦੇ ਬਿਠਾਏ ਬੈਠੇ ਹਾਂ।
ਜੀ ਜੀ
ਸਾਡੀ ਕੋਈ ਆਪਦੀ ਉਦੋਂ ਵੀ ਮਨਸ਼ਾ ਨਹੀਂ ਸੀ ਕਿ ਅਸੀਂ ਸੜਕਾਂ ਤੇ ਬੈਠਣਾ। ਸਾਡਾ ਤਾਂ ਇਹ ਸੀਗਾ ਕਿ ਦਿੱਲੀ ਅਸੀਂ ਆਉਣਾ, ਸਾਨੂੰ ਸਾਨੂੰ ਜੰਤਰ ਮੰਤਰ ਤੇ ਜਗ੍ਹਾ ਬੈਠ ਕੇ ਆਪਦਾ ਪ੍ਰੋਟੈਸਟ ਕਰੀਏ, ਲੇਕਿਨ ਸਰਕਾਰ ਨੇ ਬੈਰੀਕੇਡਿੰਗ ਕਰਕੇ ਸਾਨੂੰ ਉੱਥੇ ਰੋਕ ਲਿਆ। ਚਲੋ, ਸਾਡਾ ਉੱਥੇ ਪੀਸਫੁਲੀ ਅੰਦੋਲਨ ਚੱਲ ਰਿਹਾ, ਸਾਡੀ ਕੋਈ ਦਿੱਕਤ ਨਹੀਂ ਹੈ।
ਜੀ
ਸਵਾਲ ਕਿੱਥੇ ਖੜਾ ਹੁੰਦਾ ਹੈ ਕਿ ਜਦੋਂ ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਸ਼ੁਰੂ ਕਰ ਲਿਆ, ਔਰ ਫਿਰ ਉਸ ਤੋਂ ਗਾਹਾਂ ਨੌਜਵਾਨ ਲਗਾਤਾਰ ਜੇਲ੍ਹ ਦੇ ਵਿੱਚ ਜਿਹੜੇ ਨੇ, ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਤਾਂ ਰਿਪੋਰਟ ਹੈ ਕਿ ਉਹ ਲਗਾਤਾਰ ਅਨਸ਼ਨ ਤੇ ਬੈਠਾ ਹੈ ਉਸੇ ਦਿਨ ਤੋਂ, ਉੱਨੀ ਤਰੀਕ ਤੋਂ।
ਹੂੰ ਜੀ।
ਹੁਣ ਇੱਕ ਮੁੰਡਾ ਉੱਨੀ ਤਰੀਕ ਤੋਂ ਅਨਸ਼ਨ ਤੇ ਬੈਠਾ ਹੈ। ਅਸੀਂ ਹਰਿਆਣੇ ਦੇ ਏਡੀਜੀਪੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਸਰ ਪਲੀਜ਼ ਤੁਸੀਂ ਧਿਆਨ ਦਿਓ, ਬੱਚੇ ਦਾ ਕੋਈ ਬਾਡੀ ਔਰਗਨ ਨੁਕਸਾਨਿਆ ਜਾ, ਤੁਸੀਂ ਉਹਨਾਂ ਨੂੰ ਰਿਹਾ ਕਰੋ, ਉਹਨਾਂ ਦਾ ਕਸੂਰ ਕੋਈ ਨਹੀਂ ਗਾ। ਲੇਕਿਨ ਉਹਨਾਂ ਨੇ ਗੱਲਬਾਤ ਦੇ ਵਿੱਚ ਤਾਂ ਬੜੀ ਸਾਡੇ ਨਾਲ ਹਮਦਰਦੀ ਪ੍ਰਗਟਾਈ, ਲੇਕਿਨ ਅਮਲ ਦੇ ਵਿੱਚ ਕਿਤੇ ਕੋਈ ਉਸ ਤੇ ਕਾਰਵਾਈ ਨਜ਼ਰ ਨਹੀਂ ਆਈ।
ਜੀ।
ਤੋਂ ਉਸ ਦਿਨ ਸਾਡਾ ਇਹ ਤੋਂ ਸਾਡੇ ਕੋਲ ਉਹਨਾਂ ਨੇ ਇੱਕ ਹਫ਼ਤੇ ਦਾ ਦਿਨ ਮੰਗੇ ਸੀਗੇ। ਅਸੀਂ ਉਹਨਾਂ ਨੂੰ ਇੱਕ ਹਫ਼ਤਾ ਦਿੱਤਾ ਵੀ ਠੀਕ ਹੈ, ਇੱਕ ਹਫ਼ਤੇ ਦੇ ਵਿੱਚ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਇੱਕ ਹਫ਼ਤਾ ਦੇ ਲੈ ਲਓ ਸਾਥੋਂ।
ਹੂੰ
ਲੇਕਿਨ ਇੱਕ ਹਫ਼ਤਾ ਬੀਤ ਗਿਆ, ਫਿਰ ਵੀ ਕੋਈ ਗੱਲ ਨਹੀਂ। ਅੱਜ ਫਿਰ ਦਿਨ ਮੰਗੇ ਜਾ ਰਹੇ ਨੇ। ਜੇ ਅੱਜ ਫਿਰ ਦਿਨ ਮੰਗੇ ਜਾ ਰਹੇ ਨੇ ਤਾਂ ਫਿਰ ਇਹਦਾ ਮਤਲਬ ਹੈ ਕਿ ਉਹ ਜਿਹੜਾ ਨੌਜਵਾਨ ਸਾਡਾ ਮਰਨ ਵਰਤ ਤੇ ਬੈਠਾ ਹੈ, ਉਹਦੇ ਵਾਸਤੇ ਸਾਡੀ ਸਰਕਾਰ ਜਾਂ ਸਾਡਾ ਪ੍ਰਸ਼ਾਸਨ ਦੋਨੋਂ ਹੀ ਸੀਰੀਅਸ ਨਹੀਂ ਹੈ।
ਜੀ, ਜੀ।
ਲੇਕਿਨ ਗੱਲ ਇਹ ਆ ਵੀ ਸਾਡੇ ਅੰਦੋਲਨ ਦਾ ਹਿੱਸਾ ਹੈ ਉਹ ਨੌਜਵਾਨ।
ਹੂੰ
ਸਾਡਾ ਤਾਂ ਸਾਨੂੰ ਤਾਂ ਫਿਕਰ ਹੈ ਨਾ ਉਹਨਾਂ ਬੱਚਿਆਂ ਦਾ ਕਿ ਜਿਹੜਾ ਬੱਚਾ ਉੱਥੇ ਅਨਸ਼ਨ ਤੇ ਬੈਠਾ ਹੈ।
ਜੀ,
ਸਰਕਾਰ ਦੇ ਕੰਨ ਖੋਲ੍ਹਣ ਦੇ ਲਈ, ਸਰਕਾਰ ਦੀਆਂ ਅੱਖਾਂ ਖੋਲ੍ਹਣ ਦੇ ਲਈ ਸਾਨੂੰ ਮਜਬੂਰੀ ਬਸ ਰੇਲਵੇ ਟਰੈਕ ਤੇ ਆਉਣਾ ਪਿਆ। ਸਾਡਾ ਰੇਲਵੇ ਟਰੈਕ ਤੇ ਆਉਣਾ ਕੋਈ ਪ੍ਰੋਗਰਾਮ ਨਹੀਂ ਸੀ, ਸਾਡਾ ਰੇਲਵੇ ਟਰੈਕ ਤੇ ਬੈਠਣਾ ਕੋਈ ਨਿਸ਼ਾਨਾ ਨਹੀਂ ਸੀ।
ਠੀਕ ਹੈ, ਹੂੰ
ਇਹ ਸਾਨੂੰ ਮਜਬੂਰ ਕੀਤਾ ਗਿਆ ਹੈ ਕਿ ਅਸੀਂ ਰੇਲਵੇ ਟਰੈਕ ਤੇ ਆਈਏ, ਫਿਰ ਤਰ੍ਹਾਂ ਤਰ੍ਹਾਂ ਦੇ ਇਹਨਾਂ ਤੇ ਸਵਾਲ ਖੜਾ ਕਰਾਂਗੇ।
ਠੀਕ ਹੈ। ਨਹੀਂ ਡੱਲੇਵਾਲ ਸਾਹਿਬ, ਕਲੀਅਰ ਕਰੋ, ਇਹ ਮੈਂ ਮੈਂ ਤੁਹਾਨੂੰ ਵਿਚਾਲੇ ਰੋਕਣਾ, ਥੋੜਾ ਜਿਹਾ ਕਲੀਅਰ ਕਰੋ ਕਿ ਇਹ ਕਿਹੜੀ ਗੱਲਬਾਤ ਤੁਸੀਂ ਪ੍ਰਸ਼ਾਸਨ ਦੇ ਨਾਲ ਕਰਨਾ ਚਾਹੁੰਦੇ ਹੋ ਕਿ ਰੇਲਵੇ ਟਰੈਕ ਨੂੰ ਖਾਲੀ ਕੀਤਾ ਜਾ ਸਕੇ, ਕਿ ਤੁਸੀਂ ਧਰਨਾ ਉੱਥੋਂ ਚੁੱਕ ਲਓ?
ਨਹੀਂ, ਦੇਖੋ, ਸਾਡਾ ਗੱਲਬਾਤ ਤਾਂ ਜਿਹੜੀ ਹੈ ਨਾ ਜੀ ਸਰਕਾਰ ਦੇ ਨਾਲ, ਸਰਕਾਰ ਹੁਣ ਹੈ ਨਹੀਂ ਕੋਈ, ਬਾਕੀ ਮੰਗਾਂ ਨੂੰ ਲੈ ਕੇ ਤਾਂ ਜਿਹੜੀ ਗੱਲਬਾਤ ਆ ਉਹ ਹੋਣੀ ਹੋਈ ਨਹੀਂ।
ਜੀ ਜੀ।
ਸਾਡਾ ਸਾਡਾ ਪਰਪਸ ਸਿਰਫ ਇੰਨਾ ਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾ ਕਰਨ, ਔਰ ਜਿਸ ਤਰੀਕੇ ਦੇ ਨਾਲ ਸਾਡੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰਨ।
ਜੀ।
ਇਹ ਜਿਹੜੀ ਐਮਰਜੈਂਸੀ ਵਰਗੇ ਮਾਹੌਲ ਹਰਿਆਣਾ ਯੂਪੀ ਦੇ ਵਿੱਚ ਬਣਾਏ ਨੇ, ਉਹਨਾਂ ਨੂੰ ਮਾਹੌਲ ਨੂੰ, ਹਾਲਾਤਾਂ ਨੂੰ ਸਾਜ਼ਗਾਰ ਕਰੇ ਸਰਕਾਰ।
ਨਹੀਂ, ਤੁਸੀਂ ਤੁਸੀਂ ਥੋੜਾ ਜਿਹਾ ਕਲੀਅਰ ਕਰੋ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਹਿਰਾਸਤ 'ਚ ਲਏ ਗਏ ਉਹਨਾਂ ਨੂੰ ਛੱਡਿਆ ਜਾਵੇ। ਕਿੰਨੇ ਨੌਜਵਾਨ ਜਾਂ ਕਿਸਾਨ ਜਿਹੜੇ ਪ੍ਰਦਰਸ਼ਨ ਕਰ ਰਹੇ ਸੀ ਜਿਨ੍ਹਾਂ ਨੂੰ ਹਿਰਾਸਤ 'ਚ ਲਿਆ ਗਿਆ, ਉਹ ਕਿੱਥੇ ਨੇ ਇਸ ਸਮੇਂ ਹਿਰਾਸਤ 'ਚ?
ਜੀ ਜੀ
ਕਿ ਉਹ ਪੰਜਾਬ ਪੁਲਿਸ ਦੇ ਕੋਲ ਨੇ ਜਾਂ ਹਰਿਆਣਾ ਪੁਲਿਸ ਦੇ ਕੋਲ ਨੇ?
ਦੇਖੋ, ਨਹੀਂ, ਉਹ ਹਰਿਆਣਾ ਪੁਲਿਸ ਦੇ ਕੋਲ ਨੇ।
ਜੀ।
ਇੱਕ ਮੁੰਡਾ ਨਵਦੀਪ ਹੈ ਜਲਵੇੜਾ, ਇੱਕ ਉਹਨਾਂ ਦੇ ਨਾਲ ਗੁਰਕੀਰਤ ਹੈ।
ਜੀ
ਇਹ ਦੋਨੋਂ ਮੁੰਡੇ ਇਹ ਆਪਣੀ Ambala ਜੇਲ੍ਹ 'ਚ ਨੇ।
ਠੀਕ ਹੈ।
ਅਨੀਸ਼ ਖਟਕੜ ਹੈ, ਉਹ ਨੌਜਵਾਨ ਮਤਲਬ ਜੀਂਦ ਜੇਲ੍ਹ 'ਚ ਹੈ।
ਠੀਕ ਹੈ।
ਔਰ ਲਗਾਤਾਰ ਮਤਲਬ ਅਨੀਸ਼ ਦੇ ਬਾਰੇ ਤਾਂ ਚਿੰਤਾ ਦੀ ਗੱਲ ਇਹ ਬਣੀ ਹੋਈ ਹੈ ਨਾ ਕਿ ਉਹ ਮੁੰਡਾ ਅਨਸ਼ਨ ਤੇ ਹੈ, ਮਰਨ ਵਰਤ ਤੇ ਬੈਠਾ।
ਹੂੰ
ਜੇ ਮਰਨ ਵਰਤ ਤੇ ਬੈਠਾ ਤੇ ਫਿਰ ਵੀ ਉਹਦੀ ਗੱਲ ਦੀ ਗੌਰ ਨਾ ਹੋਵੇ ਤਾਂ ਫਿਰ ਸਾਨੂੰ ਮਜਬੂਰੀ ਬਸ ਸਰਕਾਰ ਦੀਆਂ ਅੱਖਾਂ ਤੱਕ, ਕੰਨਾਂ ਤੱਕ ਆਪਦੀ ਗੱਲ ਲਿਜਾਣ ਲਈ ਇਹ ਇਹ ਪ੍ਰੋਟੈਸਟ ਕਰਨ ਲਈ ਮਜਬੂਰ ਹੋਣਾ ਪਿਆ।
ਜੀ, ਮਤਲਬ ਕੁੱਲ ਮਿਲਾ ਕੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਜਿਹੜੇ ਪ੍ਰਦਰਸ਼ਨਕਾਰੀ ਸਾਥੀ ਨੇ, ਤਿੰਨ ਨੌਜਵਾਨ ਹਰਿਆਣਾ ਪੁਲਿਸ ਦੀ ਇਸ ਸਮੇਂ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਛੱਡਿਆ ਜਾਵੇ ਫੌਰਨ, ਤੁਹਾਡੀ ਇਹ ਮੰਗ ਹੈ।
ਜੀ ਜੀ ਜੀ।
ਠੀਕ ਹੈ, ਤੇ ਕੋਈ ਹੋਰ ਮੰਗ ਵੀ ਹੈ ਕਿ ਤੁਸੀਂ ਰੇਲਵੇ ਟਰੈਕ ਨੂੰ ਖਾਲੀ ਕਰ ਦਿਓ?
ਨਹੀਂ ਨਹੀਂ, ਦੇਖੋ, ਬਾਕੀ ਜਿਹੜੀਆਂ ਸਾਡੀਆਂ ਪੰਜਾਬ ਦੇ ਪ੍ਰਸ਼ਾਸਨ ਨਾਲ ਸੀਗੀਆਂ, ਉੱਥੇ ਦੀ ਵਿਵਸਥਾ ਦੇ ਬਾਰੇ ਉਹ ਉਹਨਾਂ ਵੱਲੋਂ ਕਾਫੀ ਸਾਰੀਆਂ ਮਤਲਬ ਹੱਲ ਕੀਤੀਆਂ ਨੇ।
ਠੀਕ ਹੈ।
ਸਾਡੀ ਮੰਗ ਹੈ ਕਿ ਉੱਥੇ ਮੈਡੀਕਲ ਦੀ ਸਹੂਲਤ ਦਿੱਤੀ ਜਾਏ, ਉਹਨਾਂ ਨੇ ਮੰਨਿਆ ਵੀ ਅਸੀਂ ਕਰਾਂਗੇ, ਤੋ ਉਹ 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 ਉਸ ਲੈਵਲ ਦੀਆਂ ਨੇ।
ਹੂੰ
ਲੇਕਿਨ ਇੱਥੇ ਅਸੀਂ ਸਾਡੇ ਨੌਜਵਾਨ ਅਗਰ ਰਿਹਾ ਕਰ ਦਿੱਤੇ ਜਾਂਦੇ ਆ ਤਾਂ ਸਾਡਾ ਮਸਲਾ ਹੱਲ ਹੋ ਜਾਏਗਾ।
ਚਲੋ ਠੀਕ ਹੈ, ਕੁੱਲ ਮਿਲਾ ਕੇ ਗੱਲ ਹੁਣ ਇਸ ਪੁਆਇੰਟ ਦੇ ਉੱਤੇ ਆ ਕੇ ਖੜ ਗਈ, ਜਿਹੜੇ ਤਿੰਨ ਨੌਜਵਾਨ ਨੇ ਉਹ ਛੱਡੇ ਜਾਣ। ਤੁਹਾਡੀ Ambala ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ?
ਨਹੀਂ ਨਹੀਂ, Ambala ਪ੍ਰਸ਼ਾਸਨ ਨਾਲ ਸਾਡੀ ਕੋਈ ਦੁਬਾਰਾ ਗੱਲਬਾਤ ਨਹੀਂ ਹੋਈ ਔਰ ਪੰਜਾਬ ਦਾ ਪ੍ਰਸ਼ਾਸਨ ਵੀ ਕੱਲ੍ਹ ਦਾ ਉਸ ਤੋਂ ਟਾਈਮ ਤੋਂ ਬਾਅਦ ਸਿਰਫ ਇੱਕ ਟਾਈਮ ਪਾਸ ਕਰਨ ਵਾਲੀਆਂ ਗੱਲਾਂ ਕਰ ਰਿਹਾ, ਕੋਈ ਮਤਲਬ ਸੀਰੀਅਸਨੈਸ ਨਹੀਂ ਦਿਖਾ ਰਿਹਾ।
ਜੀ ਜੀ ਹੂੰ ਨਹੀਂ, ਮਤਲਬ ਜੇਲ੍ਹ ਪ੍ਰਸ਼ਾਸਨ ਕਿਸ ਦੇ ਨਾਲ ਤੁਸੀਂ ਗੱਲ ਕਰਨਾ ਚਾਹੁੰਦੇ ਹੋ? ਕਿਉਂਕਿ ਹੁਣ ਪੰਜਾਬ ਦੇ ਕੋਲ ਆਪਣੇ ਅਧਿਕਾਰ ਨੇ, ਪੁਲਿਸ ਦੇ ਕੋਲ। ਤੁਸੀਂ ਚਾਹੁੰਦੇ ਹੋ ਕਿ punjab police ਦੇ ਅਧਿਕਾਰੀ ਹਰਿਆਣਾ ਪੁਲਿਸ ਦੇ ਨਾਲ ਗੱਲਬਾਤ ਕਰਨ ਕਿ ਉਹ ਨੌਜਵਾਨ ਛੱਡੇ ਜਾਣ?
ਬਸ ਸਾਡਾ ਤੇ ਇਹ ਹੈ ਜੀ ਕਿ ਸਾਡੇ ਨੌਜਵਾਨ ਰਿਹਾ ਕੀਤੇ ਜਾਣ। ਪ੍ਰੋਸੈਸ ਕੀ ਅਡਾਪਟ ਕਰਨਾ ਹੈ ਇਹ ਹਰਿਆਣਾ ਪ੍ਰਸ਼ਾਸਨ ਸਮਝੇ, ਪੰਜਾਬ ਸਭ ਪ੍ਰਸ਼ਾਸਨ ਸਮਝੇ, ਜਿਵੇਂ ਕਰਨਾ ਉਹ ਕਰਨਾ।
ਜੀ, ਤੇ ਕਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਉਹਨਾਂ ਦੇ ਉੱਤੇ, ਕਿਹੜਾ ਪਰਚਾ ਦਰਜ ਕੀਤਾ ਗਿਆ, ਉਹਦੀ ਕੋਈ ਜਾਣਕਾਰੀ ਤੁਹਾਡੇ ਕੋਲ ਹੋਵੇ?
ਦੇਖੋ, ਧਾਰਾਵਾਂ ਜਦੋਂ ਜੇ ਧਾਰਾਵਾਂ ਵਾਲੇ ਪਾਸੇ ਨੂੰ ਜਾਈਏ ਫਿਰ ਤਾਂ ਤੁਸੀਂ ਹੈਰਾਨ ਹੋ ਜਾਓਗੇ।
ਜੀ
ਇਹੋ ਜਿਹੀਆਂ ਧਾਰਾਵਾਂ ਨੇ। ਇੱਕ ਨੌਜਵਾਨ ਸਾਡਾ ਇਹ ਕਹਿ ਰਿਹਾ ਸਟੇਜ ਤੋਂ ਖੜ ਕੇ ਕਿ ਸ਼ਾਂਤੀ ਬਣਾ ਕੇ ਰੱਖਣੀ ਹੈ, ਅੱਗੇ ਪੁਲਿਸ ਦੇ ਨੌਜਵਾਨ ਵੀ ਸਾਡੇ ਧੀਆਂ ਪੁੱਤ ਨੇ ਤੇ ਕਿਸੇ ਨੇ ਸ਼ਾਂਤੀ ਨਹੀਂ ਭੰਗ ਕਰਨੀ, ਇਹ ਕਹਿ ਰਿਹਾ, ਤੇ ਉਹਦੇ ਤੇ ਧਾਰਾ ਜਿਹੜੀ ਲੱਗੀ ਆ ਉਹ ਤੇ ਆਰਮ ਐਕਟ ਲਾਇਆ ਹੋਇਆ।
ਜੀ ਹੂੰ ਜੀ ਹੂੰ
ਤੋਂ ਧਾਰਾਵਾਂ ਤਾਂ ਇਹਨਾਂ ਦੀ ਮਰਜ਼ੀ ਦੀਆਂ ਨਾ ਜੀ, ਜਿਹੜਾ ਜਿਹੜਾ ਮਰਜ਼ੀ।
ਹੂੰ
ਟਰੈਕਟਰ ਸਾਡੇ ਇਹਨਾਂ ਨੇ ਭੰਨੇ, ਤਿੰਨ ਸੌ ਸੱਤ ਸਾਡਿਆਂ ਤੇ ਹੈ ਜੀ।
ਜੀ। ਪਰ ਡੱਲੇਵਾਲ ਸਾਹਿਬ, ਦੂਜਾ ਪੱਖ ਇਸ ਪੂਰੇ ਤੁਹਾਡੇ ਪ੍ਰਦਰਸ਼ਨ ਦਾ ਇਹ ਵੀ ਹੈ ਕਿ ਉਸ ਦੀ ਵਜ੍ਹਾ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਦਿੱਕਤ ਹੋਏਗੀ।
ਦੇਖੋ, ਇਸ ਇਹਦੇ ਨਾਲ ਅਸੀਂ ਬਿਲਕੁਲ ਅਸੀਂ ਇਹ ਦਰਦ ਮਹਿਸੂਸ ਕਰਦੇ ਹਾਂ, ਪਹਿਲਾਂ ਹੀ ਮਹਿਸੂਸ ਕਰਦੇ ਹਾਂ।
ਹੂੰ
ਅਸੀਂ ਰੇਲ ਰੋਕਣਾ ਸਾਡਾ ਕੋਈ ਏਜੰਡਾ ਨਹੀਂਗਾ, ਪਰ ਇੱਕ ਦੂਜਾ ਪੱਖ ਇਹ ਵੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਨੌਜਵਾਨ ਜਿਹੜਾ ਲਗਾਤਾਰ ਮਰਨ ਵਰਤ ਤੇ ਬੈਠਾ ਹੈ, ਉਹਨੂੰ ਜਿਉਂਦਿਆਂ ਰੱਖਣ ਦੇ ਲਈ ਇਹ ਤਕਲੀਫ ਆਪਾਂ ਨੂੰ ਝੱਲਣੀ ਪੈਣੀ ਹੈ।
ਹੂੰ ਜੀ ਹੂੰ
ਪੰਜਾਬ, ਹਰਿਆਣਾ, ਰਾਜਸਥਾਨ, ਇਹ ਤੋਂ ਗਾਹਾਂ ਮੈਂ ਤਾਂ ਇਹ ਵੀ ਕਹੂੰਗਾ ਕਿ ਜਿਹੜੇ ਲੋਕ
ਨਹੀਂ ਠੀਕ ਹੈ ਡੱਲੇਵਾਲ ਸਾਹਿਬ, ਪਰ ਪੰਜਾਬ ਦੇ ਵਪਾਰੀ ਨਾਲ, ਲੁਧਿਆਣੇ ਵਾਲਿਆਂ ਨਾਲ ਗੱਲ ਕਰੋ, ਜਲੰਧਰ ਵਾਲਿਆਂ ਨਾਲ ਗੱਲ ਕਰੋ, ਉਹ ਤਾਂ ਰੋਡ ਜਾਮ ਹੋਣ ਤੋਂ ਹੀ ਬਹੁਤ ਪਰੇਸ਼ਾਨ ਨੇ, ਡਾਢੇ ਪਰੇਸ਼ਾਨ ਨੇ। ਤੇ ਹੁਣ ਜੇ Railway Track Jam ਹੋ ਗਿਆ ਤਾਂ ਫਿਰ ਜਿਹੜੀਆਂ ਮਾਲ ਗੱਡੀਆਂ ਆਉਂਦੀਆਂ ਨੇ, ਜਿਹੜਾ ਕੱਚਾ ਮਾਲ ਆਉਂਦਾ ਹੈ, ਤਿਆਰ ਮਾਲ ਜਾਂਦਾ ਹੈ ਪੰਜਾਬ ਤੋਂ, ਸਾਰਾ ਕੁਝ ਰੁਕ ਜਾਏਗਾ ਜੇ ਇਹ ਧਰਨਾ ਪ੍ਰਦਰਸ਼ਨ ਨਹੀਂ ਚੱਲਦਾ ਰਿਹਾ। ਉਹ ਬਹੁਤ ਪਰੇਸ਼ਾਨ ਨੇ, ਕਹਿੰਦੇ ਸਾਡੇ ਜਿਹੜੇ ਰੋਜ਼ਗਾਰ ਨੇ, ਸਾਡੇ ਜਿਹੜੇ ਕੰਮਕਾਜ ਨੇ ਬਹੁਤ ਪ੍ਰਭਾਵਿਤ ਹੋਏ ਨੇ ਪਿਛਲੇ ਦੋ ਤਿੰਨ ਮਹੀਨਿਆਂ।
ਸਵਾਲ ਸਵਾਲ ਗੌਰਵ ਜੀ, ਸਵਾਲ ਪਤਾ ਕੀ ਹੈ?
ਜੀ
ਸਵਾਲ ਇਹ ਹੈ ਕਿ ਆਮ ਹਾਲਾਤ ਹੁੰਦੇ ਤਾਂ ਕੋਈ ਫਰਕ ਨਹੀਂ ਸੀ, ਲੇਕਿਨ ਜਦੋਂ ਇੱਕ ਮੁੰਡਾ ਮਰਨ ਵਰਤ ਤੇ ਬੈਠਾ ਹੋਵੇ ਨਾ, ਉਦੋਂ ਹਾਲਾਤ ਆਮ ਨਹੀਂ ਹੁੰਦੇ, ਉਦੋਂ ਬੜੇ ਕ੍ਰਿਟੀਕਲ ਮਾਹੌਲ ਬਣ ਜਾਂਦਾ।
ਹੂੰ ਜੀ
ਉਹਦੇ ਵਿੱਚ ਮੈਂ ਕਹੂੰਗਾ ਸਾਡੇ ਵਪਾਰੀ ਵਰਗ ਨੂੰ ਵੀ, ਸਾਡੇ ਆਮ ਲੋਕਾਂ ਨੂੰ ਵੀ, ਈਵਨ ਮੈਂ ਤਾਂ ਮੈਂ ਤਾਂ ਸਾਡੇ ਜਿਹੜੇ ਜੰਮੂ ਕਸ਼ਮੀਰ ਤੱਕ ਦੇ ਲੋਕ ਨੇ ਉਹਨਾਂ ਤੋਂ ਵੀ ਹੱਥ ਜੋੜ ਕੇ ਮਾਫੀ ਮੰਗਾਂਗੇ ਕਿ ਇੱਕ ਨੌਜਵਾਨ ਦੀ ਜਾਨ ਬਚਾਉਣ ਲਈ ਇਹ ਸਾਨੂੰ ਕਰਨਾ ਪੈ ਰਿਹਾ।
ਜੀ ਹੂੰ ਜੀ
ਸਾਡਾ ਕੋਈ ਇਹ ਮਤਲਬ ਹੋਰ ਕੋਈ ਮੰਤਵ ਨਹੀਂ ਹੈ।
ਮਤਲਬ ਹੁਣ ਕੁੱਲ ਮਿਲਾ ਕੇ ਮੈਂ ਆਖਰੀ ਸਵਾਲ ਪੁੱਛ ਰਿਹਾ ਤੁਹਾਨੂੰ ਕਿ ਧਰਨਾ ਪ੍ਰਦਰਸ਼ਨ ਰੇਲਵੇ ਟਰੈਕ ਦੇ ਉੱਤੇ ਜਦੋਂ ਤੱਕ ਤਿੰਨ ਨੌਜਵਾਨ ਨਹੀਂ ਛੱਡੇ ਜਾਂਦੇ ਜਾਰੀ ਰਹੇਗਾ, ਮਤਲਬ ਜਾਮ ਰਹੇਗੀ, ਕੋਈ ਟ੍ਰੇਨ ਦੀ ਆਵਾਜਾਈ ਨਹੀਂ ਹੋਏਗੀ ਸ਼ੰਭੂ ਵਾਲੇ ਪਾਸੇ ਤੋਂ?
ਮਜਬੂਰੀ ਆ ਸਾਡਾ ਰੇਲਾਂ ਜਾਮ ਕਰਨਾ, ਮੈਂ ਫਿਰ ਕਹਿ ਦਿਆਂ ਕਿ ਸਾਡਾ ਕੋਈ ਮੰਤਵ ਨਹੀਂ ਹੈ, ਲੇਕਿਨ ਮਜਬੂਰੀ ਹੈ, ਮਜਬੂਰੀ ਬਸ ਸਾਨੂੰ ਇਹ ਕਰਨਾ ਪਿਆ।
ਜੀ, ਤੇ ਹੋਰ ਜਿਹੜੇ ਟਰੈਕ ਹੈਗੇ ਨੇ, ਜਿਵੇਂ Ambala ਤੋਂ ਚੰਡੀਗੜ੍ਹ ਆਉਂਦਾ ਹੈ ਜਾਂ ਫਿਰ ਕੋਈ ਹੋਰ ਟਰੈਕ ਪੰਜਾਬ ਦੇ ਵਿੱਚ ਐਂਟਰ ਕਰਦੇ ਨੇ, ਉਹ ਸਾਰੇ ਬਹਾਲ ਨੇ?
ਬਾਕੀ ਸਭ ਬਹਾਲ ਨੇ, ਸਿਰਫ ਹਜੇ ਤੱਕ ਇੱਕ ਸ਼ੰਭੂ ਵਾਲਾ ਬੰਦ ਕੀਤਾ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ।